ਅੱਜ ਸੰਗਰੂਰ ਵਿਖੇ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਨੇ ਆਪਣੀ ਰਿਹੈ ਇਸ ਸੰਗਰੂਰ ਵਿਖੇ 10:30 ਵਜੇ ਦੇ ਕਰੀਬ ਆਪਣੇ ਵਰਕਰ ਸਾਥੀਆਂ ਨਾਲ ਮੀਟਿੰਗ ਕੀਤੀ ਇਸ ਮੀਟਿੰਗ ਉਪਰੰਤ ਉਹਨਾਂ ਨੇ 11 ਵਜੇ ਦੇ ਕਰੀਬ ਐਸਐਸਪੀ ਦਫ਼ਤਰ ਵਿਖੇ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਘਟਨਾ ਕਰਮ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਇਸ ਦੌਰਾਨ ਉਹਨਾਂ ਅੱਗੇ ਕੀ ਕਿਹਾ ਜਰਾ ਸੁਣੋ ਰਿਪੋਰਟ ਰਾਜਖਰਮੀ ਭਵਾਨੀਗੜ੍ਹ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ ਮਰਕੀ ਕਹੋਗੇ ਭਵਾਨੀਗੜ੍ਹ ਦਾ ਇਸ਼ੂ ਚੱਲ ਰਿਹਾ ਟਰੱਕ ਯੂਨੀਅਨ ਦਾ ਤੇ ਵੀ ਵੀ ਪਾਇਆ ਜੀ ਤੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਅੱਜ ਐਸਐਸਪੀ ਖਤਰ ਪਹੁੰਚੋ ਕਿ ਮੈਂ ਅ ਸਭ ਤੋਂ ਪਹਿਲਾਂ ਤਾਂ ਸਾਰੇ ਪ੍ਰੈਸ ਦਾ ਸਾਰੀ ਮੀਡੀਆ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਕਵਰੇਜ ਲਈ ਪਹੁੰਚੇ ਹੋ ਦੂਸਰਾ ਮੈਂ ਮਨਜੀਤ ਸਿੰਘ ਕਾਕਾ ਜਿਹੜੇ ਜੇਰੇ ਇਲਾਜ ਹਸਪਤਾਲ ਨੇ ਉਹਨਾਂ ਦੀ ਚੰਗੀ ਸਿਹਤ ਲਈ ਕਾਮਨਾ ਕਰਦੀ ਹਾਂ ਕਿ ਉਹ ਤੰਦਰੁਸਤ ਹੋ ਕੇ ਆਪਣੇ ਘਰੇ ਆਉਣ ਅੱਜ ਦਾ ਜਿਹੜਾ ਐਪਲੀਕੇਸ਼ਨ ਦੇਣ ਦਾ ਜਿਹੜਾ ਸ਼ਿਕਾਇਤ ਦਰਜ ਕਰਵਾਉਣ ਦਾ ਜਿਹੜਾ ਮੇਨ ਮੋਟਿਵ ਇਹ ਹੈ ਵੈਸੇ ਤਾਂ ਜਿਸ ਦਿਨ ਇਹ ਘਟਨਾਕ੍ਰਮ ਹੋਇਆ ਸੀ ਮੇਰੇ ਕੋਲ ਮੀਡੀਆ ਕਾਲਸ ਵੀ ਆਈਆਂ ਮੈਂ ਕਈ ਫੋਨੋ ਵੀ ਰਿਕਾਰਡ ਦਿੱਤੇ ਜਿਹੜੇ ਉਸ ਤੋਂ ਬਾਅਦ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕ ਦੇ ਉੱਤੇ ਮੈਂ ਲਾਈਵ ਹੋ ਕੇ ਇੱਕ ਵੀਡੀਓ ਵੀ ਸ਼ੇਅਰ ਕੀਤਾ ਸੀਗਾ ਜਿਦੇ ਵਿੱਚ ਮੈਂ ਪਹਿਲੇ ਦਿਨੋਂ ਹੀ ਕਲੀਅਰ ਕੱਟ ਜਿਹੜਾ ਪ੍ਰਸ਼ਾਸਨ ਨੂੰ ਇੱਥੇ ਕਾਰਵਾਈ ਕਰਨ ਲਈ ਕਿਹਾ ਸੀਗਾ ਮੈਂ ਕਿਉਂਕਿ ਕਾਕਾ ਜੀ ਜਿਹੜੇ ਸਾਡੇ ਸਾਥੀ ਨੇ ਸਾਡੇ ਵਲੰਟੀਅਰ ਨੇ ਉਹ ਜੇਰੇ ਇਲਾਸ ਸੀਗੇ ਸੋ ਉਸ ਉੱਤੇ ਜਿਸ ਤਰੀਕੇ ਦੇ ਨਾਲ ਵੱਖ-ਵੱਖ ਪਾਰਟੀਆਂ ਨੇ ਸਿਆਸੀ ਰੋਟੀਆਂ ਸੇਕੀਆਂ ਨੇ ਤੇ ਉਸ ਦੇ ਉੱਤੇ ਮੇਰੇ ਉੱਤੇ ਜਿਹੜਾ ਚਿੱਕੜ ਛੁੱਟਿਆ ਗਿਆ ਉਹਦਾ ਜਵਾਬ ਦੇਣ ਦਾ ਮੈਨੂੰ ਉਹ ਸਮਾਂ ਜਿਹੜਾ ਸਹੀ ਨਹੀਂ ਲੱਗਿਆ ਕਿਉਂਕਿ ਸਾਡਾ ਸਾਥੀ ਆ ਜਿਹੜਾ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਸ ਸੀਗਾ ਔਰ ਮੈਨੂੰ ਹੈਰਾਨੀ ਆ ਕਿ ਇਸ ਘਟਨਾ ਦੇ ਉੱਤੇ ਹਜੇ ਤੱਕ ਕੋਈ ਵੀ ਜਿਹੜੀ ਕਾਰਵਾਈ ਆ ਉਹ ਨਹੀਂ ਹੋਈ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ ਇਹ ਜਿਹੜੀ ਘਟਨਾ ਜਿਹੜੀ ਵਾਪਰੀ ਹੈ 27 ਤਰੀਕ ਨੂੰ ਟਰੱਕ ਯੂਨੀਅਨ ਪਾਨੀਗੜ ਦੇ ਵਿੱਚ ਵੱਖ-ਵੱਖ ਸਾਬਕਾ ਪ੍ਰਧਾਨਾਂ ਦੇ ਦੁਆਰਾ ਜਦੋਂ ਇੱਕ ਕਮੇਟੀ ਅਨਾਉਂਸ ਕੀਤੀ ਗਈ ਹੈ ਜਿਦੇ ਵਿੱਚ ਐਮਐਲਏ ਦਾ ਕੋਈ ਭਾਗੀਦਾਰੀ ਨਹੀਂ ਕੋਈ ਦੋਸ਼ ਨਹੀਂ ਸਿਰਫ ਇਹ ਆ ਵੀ ਪੰਜ ਮੈਂਬਰੀ ਕਮੇਟੀ ਆ ਵੱਧ ਤੋਂ ਵੱਧ ਇੱਕ ਨਾਮਾਂ ਦਾ ਸਪਾਰਸ਼ ਕਰ ਦਊਗਾ ਤੇ ਉਹਦੇ ਵਿੱਚ ਉਹਨਾਂ ਨੇ ਔਰ ਉਹ ਪ੍ਰਧਾਨ ਜਿਹੜੇ ਵੱਖ-ਵੱਖ ਸਰਕਾਰਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਨੇ ਉਹਨਾਂ ਨੇ ਆਪਣੇ ਭਾਈਚਾਰੇ ਦੇ ਵਿੱਚ ਬੈਠ ਕੇ ਸਰਬਸੰਮਤੀ ਦੇ ਨਾਲ ਉਹਦੀ ਚੋਣ ਕੀਤੀ ਇਹਦਾ ਜਿਹੜਾ ਪੱਖ ਉਹ ਤੋਂ ਪਹਿਲਾਂ ਦੀ ਮੈਂ ਗੱਲ ਕਰਾਂ ਤਾਂ ਇਹ ਘਟਨਾ ਕੋਈ 27 ਤਰੀਕ ਦੀ ਨਹੀਂ ਹੈ ਇਹ ਜਿਹੜੀ ਘਟਨਾ ਹੈਗੀ ਆ ਉਹ 24 ਤਰੀਕ ਦੀ ਰਾਤ ਦੀ ਘਟਨਾ ਹੈਗੀ ਹੈ ਜਦੋਂ ਮੇਰੇ ਕੋਲ ਇਸ ਕਥਿਤ ਵੀਡੀਓ ਨੂੰ ਲੈ ਕੇ ਆਲਾ ਅਫਸਰ ਜਿਹੜੇ ਮੌਜੂਦਾ ਅਫਸਰ ਨੇ ਮੇਰੇ ਕੋਲ ਆਏ ਘਰੇ ਆਏ ਤੇ ਮੈਨੂੰ ਇਸ ਵੀਡੀਓ ਦੇ ਬਾਰੇ ਦੱਸਿਆ ਗਿਆ ਕਿ ਜੀ ਟਰੱਕ ਯੂਨੀਅਨ ਦੀ ਕੱਲ ਨੂੰ ਚੋਣ ਹੋ ਰਹੀ ਹੈ ਉੱਥੇ ਉਹ ਚੋਣ ਤੋਂ ਬਾਅਦ ਤੁਹਾਡਾ ਜਿਹੜਾ ਤੁਹਾਡੇ ਕਿਸੇ ਬੰਦੇ ਦਾ ਜਿਹੜਾ ਕੋਈ ਵੀਡੀਓ ਆ ਜਿਹੜਾ ਪੈਸੇ ਦੇ ਲੈਣ ਦੇਣ ਨੂੰ ਇੱਕ ਵੀਡੀਓ ਬਣਿਆ ਹੋਇਆ ਉਹ ਵੀਡੀਓ ਵਾਇਰਲ ਕਰਨ ਦੀ ਗੱਲ ਹੋ ਰਹੀ ਹੈ ਤੇ ਜਦੋਂ ਮੈਂ ਉਹਨਾਂ ਅਧਿਕਾਰੀਆਂ ਦੇ ਨੂੰ ਮੈਂ ਕਿਹਾ ਕਿ ਵੀ ਜੇ ਦੀ ਪੋਸਟਿੰਗ ਕੀਤੀ ਜਾਵੇ ਉਹ ਪੋਸਟੀ ਕਰਕੇ ਆਏ ਦੁਬਾਰਾ ਫੇਰ ਮੇਰੇ ਕੋਲ ਘਰੇ ਚੱਲ ਕੇ ਆਏ ਤੇ ਮੈਂ ਜਦੋਂ ਉਹਨਾਂ ਨੇ ਦੱਸਿਆ ਜੀ ਅਸੀਂ ਇਹਦੀ ਪੋਸਟੀ ਕਰ ਲਈ ਹੈ ਅਸੀਂ ਵੀਡੀਓ ਖੁਦ ਦੇਖੀ ਹੈ ਤੇ ਉਹਦੇ ਬਾਅਦ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰ ਦਿਓ ਤੇ ਉੱਥੇ ਇੱਕ ਉੱਚ ਅਧਿਕਾਰੀ ਦੇ ਵੱਲੋਂ ਇਹ ਕਹਿ ਦੇਣਾ ਕਿ ਐਮਐਲਏ ਸਾਹਿਬ ਤੁਸੀਂ ਤਾਂ ਚੰਡੀ ਦਾ ਪਾਠ ਕਰਦੇ ਲੱਗਦੇ ਹੋ ਹਰ ਟਾਈਮ ਤੁਸੀਂ ਘੋੜੇ ਤੇ ਸਵਾਰ ਰਹੇ ਹੋ ਇਹ ਮਸਲਾ ਇਹਦੇ ਵਿੱਚ ਤੁਸੀਂ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਇਹਨੂੰ ਦਬਾ ਕੇ ਤੁਸੀਂ ਸਮਝੌਤਾ ਕਰ ਲਿਓ ਤੇ ਮੈਨੂੰ ਉਤੇ ਕਾਰਵਾਈ ਕਰਨ ਦੀ ਬਜਾਏ ਹੁਣ ਤੱਕ ਬਲੈਕਮੇਲ ਕੀਤਾ ਗਿਆ ਔਰ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਤੇ ਇਲਜ਼ਾਮ ਲਗਾਏ ਗਏ ਪੈਸੇ ਦੇ ਦੇਣ ਲੈਣ ਨੂੰ ਲੈ ਕੇ ਜਦ ਕਿ ਉਹ ਵੀਡੀਓ DJ ਮੀਡੀਆ ਡੁੰਗਾਈ ਤੱਕ ਜਾਵੇ ਤਾਂ ਉਹ ਵੀਡੀਓ ਆ ਜਿਹੜਾ ਕਥਿਤ ਮਨਜੀਤ ਸਿੰਘ ਕਾਕਾ ਜਿਹੜੇ ਜਿਨ੍ਹਾਂ ਦੀ ਆਵਾਜ਼ ਆਪਣੇ ਹੀ ਘਰ ਦੇ ਵਿੱਚ ਉਹ ਘਰ ਉਹਨਾਂ ਦਾ ਆਪਣਾ ਆਪਣੇ ਹੀ ਘਰ ਦੇ ਵਿੱਚ ਆਪਣੇ ਹੀ ਘਰ ਦੇ ਬੈੱਡ ਦੇ ਉੱਤੇ ਉਹ ਜਿਹੜਾ ਕੈਸ਼ ਨਹੀਂ ਵੱਡੀ ਅਮਾਊਂਟ ਦੇ ਵਿੱਚ ਰੱਖਿਆ ਆਪੇ ਹੀ ਰੱਖ ਕੇ ਆਪੇ ਹੀ ਬੋਲ ਕੇ ਉਹ ਵੀਡੀਓ ਬਣਾਈ ਗਈ ਉਹਨੂੰ ਵੀਡੀਓ ਨੂੰ ਵੀਡੀਓ ਦੇ ਜ਼ਰੀਏ ਇੱਕ ਮੌਜੂਦਾ ਸਰਕਾਰ ਦੇ ਵਿੱਚ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਬਲੈਕਮੇਲ ਕੀਤਾ ਗਿਆ ਪ੍ਰਸ਼ਾਸਨ ਨੇ ਉਹਦੇ ਉੱਤੇ ਕੋਈ ਕਾਰਵਾਈ ਨਾ ਕਰਨ ਦੀ ਬਜਾਏ ਉਲਟਾ ਮੈਨੂੰ ਦਬਾਅ ਬਣਾਇਆ ਗਿਆ ਕਿ ਤੁਸੀਂ ਸਮਝੌਤਾ ਕਰ ਲਿਓ ਜੀ ਹੁਣ ਇਸ ਘਟਨਾ ਕਰਮ ਦੇ ਪਿੱਛੇ ਕੌਣ ਬੰਦੇ ਨੇ ਉਹ ਬੰਦੇ ਉਹ ਪਰਿਵਾਰ ਕਿਹਨਾ ਦੇ ਟੱਚ ਦੇ ਵਿੱਚ ਸੀਗਾ ਕਿਉਂਕਿ ਮਨਜੀਤ ਸਿੰਘ ਕਾਕਾ ਕੋਈ ਸ਼ੱਕ ਨਹੀਂ 2022 ਦੀ ਇਲੈਕਸ਼ਨ ਤੋਂ ਮੇਰੇ ਨਾਲ ਚੱਲਿਆ ਪਰ ਉਹਦਾ ਇੱਕ ਪਰਿਵਾਰ ਹੈ ਬਹੁਤ ਵੱਡਾ ਪਰਿਵਾਰ ਆ ਪਿਛੇ ਪੰਚਾਇਤ ਦੀ ਇਲੈਕਸ਼ਨ ਵੀ ਉਹਨਾਂ ਨੇ ਲੜੀ ਆ ਸਰਪੰਚ ਵੀ ਬਣੇ ਨੇ ਔਰ ਇੱਕ ਤੁਹਾਡੇ ਧਿਆਨ ਦੇ ਵਿੱਚ ਹੋਊਗਾ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਜਦੋਂ ਲਗਾਤਾਰ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਆ ਰਹੀਆਂ ਸੀ ਇੱਕ ਦੇਣ ਲੈਣ ਦੀ ਮੈਨੂੰ ਜਿਹੜੀ ਖਬਰ ਮਿਲੀ ਸੀਗੀ ਤਾਂ ਮੈਂ ਇੱਕ ਬੀਡੀਪੀਓ ਦੀ ਗੱਡੀ ਦੀ ਤਲਾਸ਼ੀ ਕਰਵਾਈ ਸੀਗੀ ਤੇ ਉਸ ਗੱਡੀ ਦੀ ਜਦੋਂ ਤਲਾਸ਼ੀ ਕਰਾਈ ਸੀ ਉਹ ਬੀਡੀਪੀਓ ਆ ਜਿਹੜਾ ਉਹ ਏਸੇ ਪਰਿਵਾਰ ਦੇ ਕੋਲੋਂ ਏਸੇ ਪਿੰਡ ਦੇ ਇੱਕ ਗੋਡਾਊਨ ਦੇ ਵਿੱਚ ਬੈਠਾ ਸੀਗਾ ਜਿੱਥੋਂ ਉਹ ਉੱਠ ਕੇ ਆਇਆ ਤੇ ਉੱਠ ਕੇ ਆਉਣ ਤੋਂ ਬਾਅਦ ਉਹ ਜਿਹੜੀ ਅਸੀਂ ਤਲਾਸ਼ੀ ਕਰਾਈ ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਮੈਂ ਮੀਡੀਆ 'ਚ ਕਿਹਾ ਸੀ ਕਿ ਜੇ ਇਹ ਸਾਬਤ ਹੋ ਜਾਂਦਾ ਮੈਂ ਝੂਠੀ ਪਾਈ ਜਾਨੀਆ ਤਾਂ ਮੈਂ ਮਾਫੀ ਵੀ ਮੰਗੂ ਪਰ ਇਹਦੇ ਤੇ ਕੋਈ ਜਾਂਚ ਹੀ ਨਹੀਂ ਅਜੇ ਤੱਕ ਹੋ ਸਕੀ ਹੈਗੀ ਔਰ ਦੂਸਰੀ ਚੀਜ਼ ਇਹ ਆ ਕਿ ਇਹੀ ਪਰਿਵਾਰ ਉਸ ਟਾਈਮ ਜਦੋਂ ਮੈਂ ਮੀਡੀਆ ਦੇ ਮੁਖਾਤਿਬ ਹੋ ਕੇ ਆਈ ਸੀ ਤੇ ਪਰਿਵਾਰ ਮੇਰੇ ਕੋਲ ਘਰੇ ਬੈਠਾ ਸੀਗਾ ਮੇਰੇ ਕੋਲ ਵੱਖ-ਵੱਖ ਲੀਡਰਾਂ ਤੋਂ ਸਾਡੇ ਪਾਰਟੀਆਂ ਤੋਂ ਵੀ ਇੱਧਰ-ਉੱਧਰੋਂ ਸਾਰਿਆਂ ਤੋਂ ਸਪਾਰਸਾਂ ਕਰਾਈਆਂ ਔਰ ਅੱਜ ਉਹੀ ਪਰਿਵਾਰ ਤੇ ਅੱਜ ਉਹਨਾਂ ਨੇ ਮੇਰੇ ਉੱਤੇ ਜਿਹੜੇ ਇਹ ਇਲਜ਼ਾਮ ਲਗਾਏ ਨੇ ਮੈਂ ਇੱਕ ਔਰਤ ਆ ਲੋਕਾਂ ਨੇ ਮੈਨੂੰ ਚੁਣਿਆ ਮੇਰਾ ਕਸੂਰ ਸਿਰਫ ਇਹਨਾਂ ਦਾ ਕਿ ਮੈਂ ਉਹਨਾਂ ਤਨਾਡਾਂ ਨੂੰ ਉਹਨਾਂ ਤਕੜੇ ਲੋਕਾਂ ਨੂੰ ਉਹਨਾਂ ਪੈਸੇ ਵਾਲਿਆਂ ਨੂੰ ਲੋਕਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਨੂੰ ਠਕਰਾ ਕੇ ਅੱਜ ਲੋਕਾਂ ਨੇ ਮੈਨੂੰ ਚੁਣਿਆ ਮੇਰਾ ਪਰਿਵਾਰ ਆ ਮੇਰੇ ਫਾਦਰ ਸਾਹਿਬ ਪਿਛਲੇ 13 ਸਾਲ ਤੋਂ ਮਾਨਸਿਕ ਰੋਗ ਤੋਂ ਜਿਹੜੇ ਪੀੜਤ ਨੇ ਅੱਜ ਉਹ ਦਵਾਈ ਜਿਹੜੀ ਉਹਨਾਂ ਦੀ ਲਗਾਤਾਰ ਚੱਲ ਰਹੀ ਹੈ ਸੋ ਇਹ ਸਾਰਾ ਕੁਝ ਕਰਕੇ ਬੜਾ ਸੌਖਾ ਹੁੰਦਾ ਕਿਸੇ ਲੀਡਰ ਦੇ ਉੱਤੇ ਇਹ ਜਿਹੜੇ ਇਲਜ਼ਾਮ ਲਗਾਉਣੇ ਨੇ ਉਹ ਇਲਜ਼ਾਮ ਕਿੰਨੇ ਕੁ ਸੱਚੇ ਨੇ ਕਿੰਨੇ ਇੱਕ ਝੂਠੇ ਨੇ ਉਹਦੀ ਪੁਲਿਸ ਆ ਜਿਹੜੀ ਇਨਵੈਸਟੀਗੇਸ਼ਨ ਕਰੇ ਅੱਜ ਮੈਂ ਆਪ ਚੱਲ ਕੇ ਆਪਣੇ ਲੋਕਾਂ ਦੇ ਨਾਲ ਇੱਥੇ ਪਹੁੰਚੀ ਆ ਇਹਦੀ ਇਨਵੈਸਟੀਗੇਸ਼ਨ ਹੋਵੇ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਵੇ ਔਰ ਮੇਰੀ ਕਿਤੇ ਭਾਗੀਦਾਰੀ ਪਈ ਜਾਂਦੀ ਆ ਤਾਂ ਮੈਂ ਹਲਕੇ ਦੇ ਵਿੱਚ ਆ ਆਪਣੇ ਲੋਕਾਂ ਦੇ ਵਿੱਚ ਆ ਮੈਂ ਕਿਸੇ ਵੀ ਕਾਰਵਾਈ ਤੋਂ ਕਿਸੇ ਇਨਵੈਸਟੀਗੇਸ਼ਨ ਤੋਂ ਮੈਂ ਕਿਤੇ ਭੱਜਾਂ ਨਹੀਂ ਲੱਗੀ ਮੈਂ ਲੋਕਾਂ ਦੇ ਵਿੱਚ ਆ ਇੱਥੇ ਆ ਕੱਲ ਵੀ ਇੱਥੇ ਸੀ ਟੱਗੇ ਵੀ ਇੱਥੇ ਮੇਰੇ ਸਾਬ ਅਫਸਰ ਕੋਣ ਹੈ ਜਿਹਨੇ ਤੁਹਾਨੂੰ ਦਬਾਅ ਬਣਾਇਆ ਗਿਆ ਕਿ ਸਮਝੌਤਾ ਕਰਨ ਲਈ ਗੱਲ ਕੀਤੀ ਗਈ ਕਿ ਤੁਹਾਡੀ ਸਰਕਾਰ ਹੋਵੇ ਤੇ ਤੁਹਾਨੂੰ ਇਦਾਂ ਦੇ ਦੇਖੋ ਮੈਂ ਫੇਰ ਕਹਿਨੀ ਆ ਕਿ ਇਸ ਦੇ ਵਿੱਚ ਉਹ ਪਰਿਵਾਰ ਦੀ ਬੈਕ ਦੇ ਉੱਤੇ ਕੌਣ ਖੜਾ ਕਿਹੜੇ ਲੋਕ ਨੇ ਕਿਹਨਾਂ ਲੋਕਾਂ ਨਾਲ ਉਹਨਾਂ ਲੋਕਾਂ ਦਾ رابطہ ਰਿਹਾ ਕਿਨਾਂ ਨਾਲ ਫੋਨ ਤੇ ਗੱਲਬਾਤ ਹੋਈ ਹੈ ਜਾਂ ਕਿਸੇ ਤਰੀਕੇ ਨਾਲ رابطہ ਜਿਹੜਾ ਕੀਤਾ ਗਿਆ ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਜਿਹੜੇ ਰਹੇ ਪੁਲਿਸ ਆਫਸਰ ਉਹਦਾ ਵੀ ਖੁਲਾਸਾ ਆਉਣ ਵਾਲੇ ਦਿਨਾਂ ਦੇ ਵਿੱਚ ਕਰੂੰਗੀ ਅੱਜ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਲਵੇ ਤੇ ਕਿਹੜੇ ਨਾਮ ਨੇ ਉਹ ਵੀ ਮੀਡੀਆ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਹਿ ਰਹੇ ਕਿ ਨਾ ਪੋਲਿਟੀਕਲ ਇਹਦੇ ਤੇ ਗੇਮ ਖੇਡੀ ਜਾ ਰਹੀ ਹੈ ਪਰ ਉਹਦੇ ਪਰਿਵਾਰ ਦੇ ਵੱਲ ਵੀ ਦੋਸ਼ ਲਗਾਇਆ ਜਾ ਰਿਹਾ ਉਹਦੇ ਬ੍ਰਦਰ ਵੱਲ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਪੈਸੇ ਜਿਹੜੀ ਡਿਮਾਂਡ ਕੀਤੀ ਗਈ ਸੀ ਤੁਸੀਂ ਕਹਿ ਰਹੇ ਹੋ ਕਿ ਪੋਲਿਟੀਕਲ ਇਹਦੇ ਉੱਤੇ ਸਟੰਟ ਖੇਡੇ ਜਾ ਰਹੇ ਤੁਹਾਨੂੰ ਬਦਨਾਮ ਕੀਤਾ ਪਰ ਉਹਦੇ ਪਰਿਵਾਰ ਵੱਲੋਂ ਵੀ ਤੁਸੀਂ ਕਹਿ ਰਹੇ ਕਿ ਕਾਕਾ ਸਿੰਘ ਜਿਹੜਾ ਥੋੜਾ ਵਰਕਰ ਹੈ ਪਾਰਟੀ ਦਾ ਪਰ ਉਹਦੇ ਪਰਿਵਾਰ ਵੱਲੋਂ ਵੀ ਐਡਾ ਜਿਹੜਾ ਉਹਦੇ ਭਾਈ ਵੱਲੋਂ ਹੀ ਜਿਹੜਾ ਦ ਦਾ ਜਿਹੜਾ ਮੈਂ ਤੁਹਾਨੂੰ ਇਲੈਕਸ਼ਨ ਦਾ ਜਿਹੜਾ ਦੱਸਿਆ ਕਿ ਇਲੈਕਸ਼ਨ ਦੇ ਟਾਈਮ ਪੰਚਾਇਤ ਦੀ ਇਲੈਕਸ਼ਨ ਦੇ ਵੇਲੇ ਕੀ ਹੋਇਆ ਸੀਗਾ ਸੋ ਉਹ ਤੋਂ ਬਾਅਦ ਅੱਜ ਆਪਣੇ ਆਪ ਇੱਕ ਵੀਡੀਓ ਬਣਾ ਕੇ ਵਾਇਰਲ ਕਰਨ ਆਪੀ ਵਾਇਰਲ ਕਰਨ ਆਪੀ ਬੋਲਣਾ ਆਪੀ ਪੈਸੇ ਰੱਖਣੇ ਆਪੀ ਸਾਰਾ ਕੁਝ ਰੱਖਣਾ ਤੇ ਉਹਦੀ ਜਿਹੜੀ ਜਾਂਚ ਹੋਊਗੀ ਉਹ ਜਾਂਚ ਕਰਨ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਆ ਉਹ ਮੇਰੇ ਨਾਲੋਂ ਬੈਟਰ ਦੱਸ ਸਕਦਾ ਕਿਉਂਕਿ ਇੱਥੇ ਮੈਂ ਕੁਝ ਬੋਲੂਗੀ ਤਾਂ ਵਿਰੋਧੀਆਂ ਨੇ ਕਹਿਣਾ ਕਿ ਇਲਜ਼ਾਮ ਤੇ ਇਲਜ਼ਾਮ ਸ਼ੁਰੂ ਹੋਗੇ ਸੋ ਮੈਂ ਨਹੀਂ ਮੇਰੀ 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 ਕਿਸੇ ਨਾਲ ਮੇਰੀ ਖੋਲੀ ਸਾਹਿਬ ਕਿਸੇ ਨਾਲ ਗੱਲ ਨਹੀਂ ਹੋਈ ਔਰ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੈਂ ਓਪਨਲੀ ਮੀਡੀਆ 'ਚ ਵੀ ਪਬਲਿਕ ਦੇ ਵਿੱਚ ਵੀ ਕਹਿੰਦੀ ਆਈਆਂ ਕਿ ਮੇਰੇ ਨਾਮ ਦੇ ਉੱਤੇ ਚਾਹੇ ਕੋਈ ਮੇਰਾ ਪਾਰਟੀ ਦਾ ਵਰਕਰ ਹੈ ਚਾਹੇ ਮੇਰਾ ਕੋਈ ਪਰਿਵਾਰ ਦਾ ਮੈਂਬਰ ਹੈ ਚਾਹੇ ਕੋਈ ਮੇਰਾ ਰਿਸ਼ਤੇਦਾਰ ਆ ਜੇ ਕਿਸੇ ਦੀ ਵੀ ਕੋਈ ਭਾਗੀਦਾਰੀ ਹੋਊਗੀ ਤਾਂ ਉਹਦੇ ਤੇ ਕਾਰਵਾਈ ਹੋਊਗਾ। ਅਮਲੇ ਸਰਕਾਰ ਦੇ ਵਿੱਚ ਰਹਿ ਕੇ ਐਮਐਲਏ ਨਾਲ ਇਦਾਂ ਦੀ ਸਲੂਕੀ ਹੋਵੇ ਕਿ ਤੁਹਾਨੂੰ ਲੱਗਦਾ ਕਿਸੇ ਪਾਰਟੀ ਦੇ ਥੋਡੇ ਦੇ ਉੱਚ ਅਧਿਕਾਰੀ ਦਾ ਉਹਨਾਂ ਦੇ ਉੱਤੇ ਹੱਥ ਹੋਊਗਾ ਅਫਸਰਾਂ ਦੇ ਉੱਤੇ ਉਹਦੇ ਸੰਪਰਕ 'ਚ ਹੋਣਗੇ ਕਿਉਂਕਿ ਥੋਡੀ ਸਰਕਾਰ ਹੋਵੇ ਤੇ ਤੁਹਾਡੇ ਨਾਲ ਹੀ ਇਦਾਂ ਹੋ ਰਿਹਾ ਹੋਵੇ ਤੇ ਆਮ ਜਨਤਾ ਤੋਂ ਫਿਰ ਕੀ ਉਮੀਦ ਰੱਖ ਸਕਦੇ ਆਮ ਜਨਤਾ ਸਰਕਾਰ ਤੋਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆਤਾ ਮੈਂ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਉਹਨਾਂ ਦੇ ਵੀ ਧਿਆਨ ਦੇ ਵਿੱਚ ਲਿਆਤਾ ਔਰ ਮੈਂ ਖੁਦ ਚਾਹਨੀ ਆ ਕਿ ਇਸ ਦੀ ਜਾਂਚ ਹੋਵੇ ਕਿ ਕਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਕਿਹੜੇ ਰਾਜਨੀਤਿਕ ਲੋਕ ਨੇ ਜਿਹੜੇ ਇਸ ਛੜਯੰਤਰ ਦੇ ਇਸ ਸਾਜ਼ਿਸ਼ ਦੇ ਪਿੱਛੇ ਨੇ ਜਿਹੜੇ ਉਹ ਲੋਕਾਂ ਦੇ ਸਾਹਮਣੇ ਆਉਂਦੇ ਨੇ ਧਰਨਾ ਵੀ ਲਾ ਰਹੇ ਨੇ ਤੁਹਾਡੇ ਖਿਲਾਫ ਪੱਗੂ ਵਾਲਾ ਚੌਕ ਦੇ ਵਿੱਚ ਰੋੜ ਘੇਰਨੇ ਨੇ ਸਾਰੇ ਸਬ ਪਾਰਟੀਆਂ ਜਿਹੜੀ ਇੱਕ ਇਕੱਠੇ ਹੋ ਕੇ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਦੇਖੋ ਉਹਨਾਂ ਨੇ ਜੋ ਕਰਨਾ ਉਹ ਕਰਨ ਉਹ ਤੋਂ 24 ਤਰੀਕ ਦੇ ਰਾਤ ਦੀ ਬਲੈਕਮੇਲ ਕਰਨ ਲੱਗੇ ਹੋਏ ਨੇ ਉਹ ਤਾਂ ਮੈਂ ਸੱਚੀ ਆ ਮੇਰੇ ਪਰਮਾਤਮਾ ਨੂੰ ਪਤਾ ਮੇਰੇ ਲੋਕਾਂ ਨੂੰ ਪਤਾ ਤੇ ਜੇ ਕੋਈ ਐਦਾਂ ਦੀ ਗੱਲ ਹੁੰਦੀ ਤਾਜ ਯੂਨੀਅਨ ਦੇ ਵਿੱਚ ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਹੈ ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਹੈ ਨਾ ਗੱਲ ਤਾਂ 24 ਤਰੀਕ ਦੀ ਹੈ 24 ਤੋਂ ਬਾਅਦ 27 ਨੂੰ ਅਨਾਉਂਸ ਵੀ ਹੋ ਗਈ ਹੈ ਤੇ ਜੇ ਮੇਰਾ ਕੋਈ ਕੋਈ ਮੇਰੀ ਕੋਈ ਵਿੱਚ ਭਾਗੀਦਾਰੀ ਹੁੰਦੀ ਤਾਂ ਕੀ ਮੈਂ ਜ਼ੋਰ ਨਾ ਲਾਉਂਦੀ ਐਫਰਟ ਨਾ ਕਰਦੀ ਵੀ ਉੱਥੇ ਅਨਾਉਂਸ ਨਾ ਹੋਵੇ ਤੇ ਵੀਡੀਓ ਵਾਇਰਲ ਨਾ ਹੋਵੇ ਜਦੋਂ ਮੇਰਾ ਕੋਈ ਰੋਲ ਹੀ ਨਹੀਂ ਹੈ ਮੇਰੀ ਵਿੱਚ ਕੋਈ ਭਾਗੀਦਾਰੀ ਨਹੀਂ ਹੈ ਕਿਸੇ ਰੁਪਏ ਨੂੰ ਲੈਣ ਜਾਂ ਦੇਣ ਦੇ ਵਿੱਚ ਇਹ ਤਾਂ ਬੜਾ ਸੌਖਾ ਜੇ ਤੁਹਾਨੂੰ ਕਿਤੇ ਕੋਈ ਜ਼ਿੰਮੇਵਾਰੀ ਚ ਨਹੀਂ ਮਿਲੀ ਤਾਂ ਤੁਸੀਂ ਕਹਿ ਦਿਓ ਜੀ ਮੇਰੇ ਇੰਨੇ ਠਕਰਾਤੇ ਤੇ ਦੂਜੇ ਤੋਂ ਇੰਨੇ ਲੈ ਲੈ ਕੀ ਸਬੂਤ ਹੈ ਜੀ ਤੁਹਾਡੇ ਕੋਲੇ ਨਾ ਚੀਜ਼ਾਂ ਦਾ ਕਿਵੇਂ ਤੁਸੀਂ ਇੱਕ ਬੰਦੇ ਨੂੰ ਜਿਹਦੀ ਲੋਕਾਂ ਦੇ ਵਿੱਚ ਇੱਕ ਸਮਾਜਿਕ ਛਵੀ ਹੈ ਤੁਸੀਂ ਉਹਨੂੰ ਕਿਵੇਂ ਖਰਾਬ ਕਰ ਸਕਦੇ ਹੋ ਸੋ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਹੋ ਕੇ ਜਿਹੜੀ ਉਹ ਲੋਕਾਂ ਦੇ ਵਿੱਚ ਜਿਹੜੀ ਉਹ ਸਾਰੀ ਚੀਜ਼ ਜਾਣੀ ਚਾਹੀਦੀ ਹੈ। ਸੰਗਮੂਰ ਦੀ ਟਰੱਕ ਯੂਨੀਅਨ ਨੂੰ ਲੈ ਕੇ ਵੀ ਪਹਿਲਾਂ ਵਿਵਾਦ ਦੇ ਵਿੱਚ ਰਿਹਾ ਹੈ। ਉੱਥੇ ਵੀ ਇਹੀ ਕੁਝ ਰਿਹਾ ਸੀ। ਉੱਥੇ ਦੇ ਜਿਹੜੇ ਪ੍ਰਧਾਨ ਲੱਗੇ ਸੀ, ਭੇਜਿਆ ਸੀ ਉਹਨਾਂ ਨੂੰ ਉਦੋਂ ਵੀ ਇਹੀ ਦੋਸ਼ ਲੱਗੇ ਸੀ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਕੋਈ ਰੌਲਾ ਪਿਆ ਸੀ ਤੇ ਪ੍ਰਧਾਨ ਜਿਹੜੇ ਨੇ ਮੀਟਿੰਗ ਦੇਖੋ ਕੈਪਟਨ ਸਰਕਾਰ ਨੇ ਜਾਂਦੇ ਹੋਏ ਟਰੱਕ ਯੂਨੀਅਨਾਂ ਭੰਗ ਕੀਤੀਆਂ ਨੇ। ਔਰ ਅੱਜ ਤੱਕ ਉਹ ਜਿਹੜੀਆਂ ਯੂਨੀਅਨਾਂ ਨੇ ਜਿਹੜੀਆਂ ਭੰਗ ਨੇ। ਦੇਖੋ ਲੋਕਾਂ ਦਾ ਰੋਜ਼ਗਾਰ ਹੈ ਇਹਦੇ ਰਾਜਨੀਤੀ ਕਰਨੀ ਜਿਹੜੀ ਉਹ ਮਾੜੀ ਗੱਲ ਹੈ। ਲੋਕਾਂ ਦਾ ਰੋਜ਼ਗਾਰ ਕਿਵੇਂ ਚੱਲਦਾ ਉਹਨਾਂ ਤੇ ਛੱਡ ਦਿਓ ਨਾ ਉਹ ਆਪਣੀ ਸਹਿਮਤੀ ਕਰਨ ਔਰ ਸੰਗਰੂਰ ਦੇ ਵਿੱਚ ਵੀ ਰੌਲਾ ਪਿਆ ਸੀਗਾ ਉਹਨਾਂ ਨੇ ਆਪਣੀ ਜਿਹੜੀ ਸਹਿਮਤੀ ਕਰ ਲਈ ਕਿਉਂਕਿ ਇਲੈਕਸ਼ਨ ਕਰਾਈ ਨਹੀਂ ਸਕਦੇ ਸੋ ਉਹਨਾਂ ਨੇ ਸਹਿਮਤੀ ਕੀਤੀ ਸਰਬਸੰਮਤੀ ਦੇ ਨਾਲ ਇੱਕ ਆਪਣੀ ਕਮੇਟੀ ਜਿਹੜੀ ਬਣਾ ਲਈ ਐ ਵੀ ਭਵਾਨੀਗੜ ਦੇ ਵਿੱਚ ਭਵਾਨੀਗੜ ਦੇ ਵਿੱਚ ਜਿਹੜੀ ਕਮੇਟੀ ਅਨਾਉਂਸ ਹੋਈ ਹੈ ਉਹਨੂੰ ਕਮੇਟੀ ਨੂੰ ਅਨਾਉਂਸ ਕਿਹਨਾਂ ਨੇ ਕੀਤਾ ਮੈਂ ਤੁਹਾਨੂੰ ਧੰਨਵਾਦਾਂ ਕਿਉਂਕਿ ਮੀਡੀਆ ਦੇ ਸਾਥੀਓ ਤੁਸੀਂ ਲੋਕਾਂ ਨੂੰ ਸਾਰੇ ਜਾਣਦੇ ਹੋ ਉਹਦੇ ਚ ਸਾਬਕਾ ਪ੍ਰਧਾਨ ਨੇ ਜਿਹੜੇ ਅਕਾਲੀ ਦਲ ਦੇ ਟਾਈਮ ਉਹ ਖੁਦ ਕਹਿ ਰਹੇ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ ਉਹ ਕਹਿੰਦੇ ਅਸੀਂ ਚੁਣ ਕੇ ਵੀ ਪ੍ਰਧਾਨ ਬਣਨੇ ਆਏ ਆ ਤੇ ਅਸੀਂ ਧੱਕੇ ਨਾਲ ਵੀ ਪ੍ਰਧਾਨ ਬਣੇ ਹੋਏ ਆ ਆਪਣੀਆਂ ਸਰਕਾਰਾਂ ਦੇ ਵਿੱਚ ਅੱਜ ਕੱਲ੍ਹ ਉਹ ਭਾਜੀਪੀ ਦੇ ਟਰਾਂਸਪੋਰਟ ਵਿੰਗ ਦੇ ਜਿਹੜੇ ਸੂਬੇ ਦੇ ਪ੍ਰਧਾਨ ਨੇ ਔਰ ਦੂਸਰੇ ਨਾਲ ਖੜੇ ਨੇ ਭਾਈ ਸਾਹਿਬ ਵਿਪਨ ਜੀ ਉਹ ਕਾਂਗਰਸ ਦੀ ਸਰਕਾਰ ਦੇ ਵਿੱਚ ਮਿਸਟਰ ਵਿਜੇਂਦਰ ਸਿੰਘਲਾ ਜਿਹੜੇ ਥੋ ਮਿਨਿਸਟਰ ਰਹਿ ਚੁੱਕੇ ਨੇ ਉਹਨਾਂ ਦੇ ਸਾਥੀ ਨੇ ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਪ੍ਰਧਾਨ ਲਾਇਆ ਔਰ ਜਿਹੜਾ ਜਗਜੀਤ ਸਿੰਘ ਭੋਲਾ ਜੀ ਜਿਹੜੇ ਨਾਲ ਬੈਠੇ ਸੀਗੇ ਉਹ ਵੀ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੇ ਪ੍ਰਧਾਨ ਰਹੇ ਨੇ ਔਰ ਉਹਨਾਂ ਨੇ ਨਾਲ ਉਸ ਦਿਨ ਕਮੇਟੀ ਨੂੰ ਅਨਾਉਂਸ ਕਰਨ ਦੇ ਵਿੱਚ ਸੋ ਮੈਂ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਕੇ ਮਤਲਬ ਕੋਈ ਬੰਦਾ ਲਾ ਸਕਦਾ ਉਹਨਾਂ ਦਾ ਭਾਈਚਾਰਾ ਉਹਨਾਂ ਦਾ ਰੋਜ਼ਗਾਰ ਲੋਕ ਬੜੇ ਮੈਂ ਪਹਿਲਾਂ ਫਿਰ ਕਲੀਅਰ ਕਰਦਾ ਕਿ ਉਹ ਲੋਕ ਨੇ ਆਪਣੇ ਰੋਜ਼ਗਾਰ ਨੂੰ ਲੈ ਕੇ ਬੜੇ ਫਿਕਰਮੰਦ ਨੇ ਕਿਉਂਕਿ ਜੁਨੀਅਨਾਂ ਦਾ ਪੰਜਾਬ ਦੇ ਵਿੱਚ ਕੀ ਹਾਲ ਹੋਇਆ ਲੋਕਾਂ ਦਾ ਰੋਜ਼ਗਾਰ ਕਿੱਧਰ ਨੂੰ ਜਾ ਰਿਹਾ ਉਹ ਲੋਕ ਬੜੇ ਫਿਕਰਮੰਦ ਨੇ ਉਹ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਪਹਿਲਾਂ ਆਪਣੇ ਰੋਜ਼ਗਾਰ ਦੇ ਲਈ ਖੜੇ ਨੇ ਫਿਰ ਬਾਕੀ ਸਿਆਸੀ ਪਾਰਟੀਆਂ ਦੇ ਨਾਲ ਲੋਕ ਨੂੰ ਟਾਈ ਬੌਂਡ ਕੀਤਾ ਗਿਆ ਇਨਕੁਆਇਰੀ ਲੈ ਕੇ ਕਿਉਂਕਿ ਤੁਸੀਂ ਕਹਿ ਰਹੇ ਹੋ ਸੀਐਮ ਸਾਹਿਬ ਦੇ ਵੀ ਧਿਆਨ ਜਰ ਲਿਆਉਂਦਾ ਹੈ ਅੱਜ ਤੁਸੀਂ ਜਦੋਂ ਪੁਲਿਸ ਨੂੰ ਦਰਖਾਸਤ ਦਿੱਤੀ ਕੋ ਟਾਈ ਬੌਂਡ ਕੀਤਾ ਗਿਆ ਵੀ ਇੰਨੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਹੀ ਦਿੱਤਾ ਤੁਹਾਡੇ ਸਾਹਮਣੇ ਹੀ ਦਿੱਤਾ ਮੈਂ ਤਾਂ ਕਹਿੰਨੀ ਆ 2 ਦਿਨਾਂ ਦੇ ਵਿੱਚ ਕਰ ਦਿਓ ਇਹਦਾ ਇਸ਼ੂ ਕੀ ਹੈ ਜੀ ਮੈਂ ਤੁਸੀਂ ਟੌਪਿਕ ਕੀ ਰੱਖਿਆ ਇਹਦਾ ਜਿਹੜੀ ਅਪਲੀਕੇਸ਼ਨ ਕੀਤੀ ਹੈ ਇਹ ਜਿਹੜੀ ਡਿਮਾਂਡ ਕੀਤੀ ਹੈ ਜੀ ਡਿਮਾਂਡ ਕੀਤੀ ਗਈ ਹੈ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇੱਕ ਸਾਜ਼ਿਸ਼ ਦੇ ਸਹਾਰਾ ਕੁਝ ਹੋਇਆ ਸੋ ਜਿਹੜੇ ਲੋਕ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਮਨਜੀਤ ਸਿੰਘ ਕਾਕਾ ਮਨਜੀਤ ਸਿੰਘ ਕਾਕਾ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਤੇ ਉਹਨਾਂ ਦੀ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਕਿਹਨਾਂ ਕਿਹਨਾਂ ਬੰਦਿਆਂ ਦੇ ਟੱਚ ਦੇ ਵਿੱਚ ਸੀਗੇ ਉਹ ਪਿਛਲੇ ਦਿਨਾਂ ਦੇ ਵਿੱਚ ਉਥੇ ਵੀ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ 30 ਲੱਖ ਰੁਪਈਆ ਜੋ ਉਹਨਾਂ ਦੇ ਕਹਿਣ ਮੁਤਾਬਕ ਜੋ ਕੈਸ਼ ਉਹ ਵੀਡੀਓ ਦੇ ਵਿੱਚ ਦਿਖਾ ਰਹੇ ਨੇ ਉਹਦੀ ਵੀ ਜਾਂਚ ਹੋਣੀ ਚਾਹੀਦੀ ਆ ਕਿ ਉਹ ਕਿੱਥੋਂ ਟਰੈਵਲ ਕਰਕੇ ਕਿਵੇਂ ਉਹਨਾਂ ਦੇ ਘਰ ਤੱਕ ਜਿਹੜਾ ਪਹੁੰਚੇ ਧੰਨਵਾਦ ਜੀ ਇਹ ਗੱਲਬਾਤ ਹੋਈ ਇਸ ਮਸਲੇ ਤੇ